ਆਸ਼ਿਕ ਨੇ ਮਸ਼ੂਕ ਦੇ 16 ਸਾਲਾ ਮੁੰਡੇ ਦਾ ਕੀਤਾ ਕਤਲ।
ਲਾਸ਼ ਹੈਗੀ ਹੈ ਇੱਕ ਲਗਭਗ 16 ਕੁ ਸਾਲ ਦੇ ਮੇਲ ਬੰਦੇ ਦੀ ਸੀ। ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਨਾਲ ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਨਾਲ ਦਾ ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ। ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ।
ਕਿਸੇ ਬਹਾਨੇ ਨਹਿਰ ਤੇ ਲਿਜਾ ਤੜਫਾ ਤੜਫਾ ਦਿੱਤੀ ਮੌਤ।
ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ, ਨਹੀਂ ਜਦੋਂ ਲੱਭੇਗੀ ਨਹੀਂ ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦਿਆਂਗੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਇੱਕ ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ।
ਕਤਲਕਾਂਡ 'ਚ ਪੁਲਿਸ ਦੇ ਰੂਹ ਕੰਬਾਊ ਖੁਲਾਸੇ।
ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ, ਇੱਥੇ ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ।
ਜੀ ਹਾਂ, ਪੰਜਾਬ 'ਚ ਕਤਲ ਦੀ ਇੱਕ ਰੂਹ ਕੰਬਾਊ ਵਾਰਦਾਤ ਹੋਈ ਸੀ। ਇੱਕ 16 ਸਾਲਾ ਮੁੰਡੇ ਦਾ ਬੜੀ ਹੀ ਬੇਰਹਿਮੀ ਨਾਲ ਪਿਛਲੇ ਦਿਨਾਂ 'ਚ ਕਤਲ ਕਰ ਦਿੱਤਾ ਗਿਆ ਸੀ ਤੇ ਕਤਲ ਕਰ ਲਾਸ਼ ਨੂੰ ਨਹਿਰ ਕਿਨਾਰੇ ਝਾੜੀਆਂ 'ਚ ਸੁੱਟ ਦਿੱਤਾ ਗਿਆ ਸੀ। ਵਾਰਦਾਤ ਦਾ ਪਤਾ ਲੱਗਦੇ ਹੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਤੁਰੰਤ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਸੀ। ਜਾਂਚ 'ਚ ਜੋ ਤੱਥ ਸਾਹਮਣੇ ਆਏ, ਉਸ ਨੂੰ ਦੇਖ ਪੁਲਿਸ ਵੀ ਹੈਰਾਨ ਰਹਿ ਗਈ, ਕਿਉਂਕਿ ਕਤਲ ਕਿਸੇ ਹੋਰ ਵੱਲੋਂ ਨਹੀਂ ਬਲਕਿ ਮਹਿਲਾ ਦੇ ਆਸ਼ਕ ਵੱਲੋਂ ਹੀ ਉਸਦੇ 16 ਸਾਲਾ ਪੁੱਤ ਦਾ ਕਤਲ ਕੀਤਾ ਗਿਆ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਆਖਰ ਕਤਲ ਕਿਉਂ ਕੀਤਾ ਗਿਆ ਸੀ, ਕਿਉਂ 16 ਸਾਲਾ ਮੁੰਡੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਮਾਂ ਪਿਛਲੇ ਕਈ ਸਾਲਾਂ ਤੋਂ ਪੁਲਿਸ ਦੀ ਗ੍ਰਿਫਤ 'ਚ ਨੀਵੀਂ ਪਾਈ ਖੜੇ ਇਸ ਗੁਰਦੀਪ ਸਿੰਘ ਨਾਲ ਲਿਵ ਇਨ 'ਚ ਰਹਿ ਰਹੀ ਸੀ, ਪਰ ਮਹਿਲਾ ਦੇ ਮ੍ਰਿਤਕ 16 ਸਾਲਾ ਪੁੱਤ ਨੂੰ ਦੋਵਾਂ ਦਾ ਰਿਸ਼ਤਾ ਮਨਜ਼ੂਰ ਨਹੀਂ ਸੀ। ਉਹ ਲਗਾਤਾਰ ਇਸ ਦਾ ਵਿਰੋਧ ਕਰਦਾ ਆ ਰਿਹਾ ਸੀ। ਇਸ ਚੱਲ ਰਹੀ ਤਕਰਾਰ ਵਿਚਾਲੇ ਹੀ ਕਾਤਲ ਗੁਰਦੀਪ ਸਿੰਘ ਨੇ ਇੱਕ ਹੋਰ ਕਾਂਡ ਕਰ ਦਿੱਤਾ ਸੀ। ਮੁਲਜ਼ਮ ਨੇ ਪੈਸੇ ਖਾਤਰ ਆਪਣੀ ਪ੍ਰੇਮਿਕਾ ਦੇ ਰਿਸ਼ਤੇਦਾਰਾਂ ਦੀ ਜ਼ਮੀਨ ਧੋਖਾਧੜੀ ਕਰ ਵੇਚ ਦਿੱਤੀ ਸੀ, ਜਿਸ ਦਾ ਮਾਲਕਾਂ ਨੂੰ ਪਤਾ ਲੱਗ ਗਿਆ ਸੀ ਤੇ ਗੁਰਦੀਪ ਸਿੰਘ ਪੂਰੀ ਤਰ੍ਹਾਂ ਨਾਲ ਬੇਨਕਾਬ ਹੋ ਗਿਆ ਸੀ। ਇਸੇ ਚੱਕਰ ਚੋਂ ਨਿਕਲਣ ਲਈ ਗੁਰਦੀਪ ਸਿੰਘ ਨੇ ਇੱਕ ਹੋਰ ਖੌਫਨਾਕ ਸਾਜ਼ਿਸ਼ ਰਚੀ। ਜਾਣਕਾਰੀ ਮੁਤਾਬਕ ਕੇਸ ਚੋਂ ਨਿਕਲਣ ਲਈ, ਬਚਣ ਲਈ ਮੁਲਜ਼ਮ ਨੇ ਆਪਣੀ ਪ੍ਰੇਮਿਕਾ ਦੇ 16 ਸਾਲਾ ਪੁੱਤ ਦਾ ਕਤਲ ਕਰਨ ਦਾ ਪਲਾਨ ਤਿਆਰ ਕਰ ਲਿਆ ਤਾਂ ਕਿ ਕਤਲਕਾਂਡ 'ਚ ਰਿਸ਼ਤੇਦਾਰਾਂ ਨੂੰ ਫਸਾਇਆ ਜਾ ਸਕੇ ਤੇ ਇਸ ਦੇ ਚੱਲਦੇ ਹੀ ਮੁਲਜ਼ਮ ਨੇ ਆਪਣੇ ਦੋਸਤ ਨਾਲ ਮਿਲ ਪ੍ਰੇਮਿਕਾ ਦੇ 16 ਸਾਲਾ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ ਤੇ ਆਖਰ ਪੁਲਿਸ ਨੇ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਕਿ 15 ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਏ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਜਾਣਕਾਰੀ ਮਿਲੀ ਸੀ। ਲਾਸ਼ ਹੈਗੀ ਹੈ ਇੱਕ ਲਗਭਗ 16 ਕੁ ਸਾਲ ਦੇ ਮੇਲ ਬੰਦੇ ਦੀ ਸੀ। ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਹਦੇ 'ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ ਕੁਝ, ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀ ਸੀ। ਤਾਂ ਫਿਰ ਅਸੀਂ 302 ਦਾ ਪਰਚਾ, ਯਾਨੀ ਕਿ ਅੰਡਰ ਸੈਕਸ਼ਨ 302, ਅਗਿਆਤ ਬੰਦਿਆਂ ਦੇ ਨਾਮ ਨੂੰ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਤੱਕ ਸਾਡੀ ਤਫਤੀਸ਼ ਸ਼ੁਰੂ ਹੋਈ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ, ਉਹਦੇ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸਤ ਹੈ ਉਹਦੇ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪਦਾ ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ। ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ ਜੋਧਪੁਰ ਰਵਾਣੇ, ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਤਕਰੀਬਨ 8 ਸਾਲ ਪਹਿਲਾਂ ਦੇ ਰਹਿ ਰਹੇ ਸੀ ਜਦੋਂ ਇਹ ਬੱਚਾ ਹੈਗਾ ਸੀ। ਤੇ ਹੁਣ ਇਹ ਜਿੱਦਾਂ ਗੱਭਰੂ ਹੋ ਗਿਆ, 16 ਸਾਲਾਂ ਦਾ ਹੋ ਗਿਆ। ਤੇ ਇਹ ਜਿਹੜਾ ਉਹਦਾ ਵੱਡਾ ਭਰਾ ਸੀ, ਇਹ ਇਹਨਾਂ ਨਾਲ ਨਹੀਂ ਸੀ ਰਹਿੰਦਾ, ਇਹ ਆਪਣੇ ਜਾਣੀ ਕਿ ਜੱਦੀ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ। ਤੇ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ। ਸੈਕੰਡਲੀ, ਹੋਰ ਵੀ ਜਿਹੜੀ ਪੁੱਛਗਿੱਛ ਦੌਰਾਨ ਇੱਕ ਸਭ ਤੋਂ ਜ਼ਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਇਹ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ, ਜਿਹੜਾ ਦੋਸ਼ੀ ਵੀ ਹੈਗਾ, ਇਹਨੇ ਕੁਝ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ, ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੇ ਰਿਸ਼ਤੇ 'ਚ ਮਾਮੇ ਲੱਗਦੇ ਹੈਗੇ ਕਿ ਜ਼ਮੀਨ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਂਹ ਵੇਚ ਦਿੱਤੀ, ਅੱਗੇ ਵੇਚ ਦਿੱਤੀ। 9 ਕੁ ਕਨਾਲਾਂ ਦੀ ਜ਼ਮੀਨ ਹੈਗੀ ਹੈ, ਅਮੀਨ ਸ਼ਰਮਾ ਵੀ ਵਿੱਚ ਪਾਰਟੀ ਸੀ ਉਹਦੇ। ਜਦੋਂ ਵੇਚ ਦਿੱਤੀ ਹੈ ਤੇ ਗਾਂਹ ਇੰਤਕਾਲ ਹੋ ਗਿਆ, ਤੇ ਗਾਂਹ ਜਿਨ੍ਹਾਂ ਨੇ ਖਰੀਦੀ ਹੈ, ਜਦੋਂ ਉਹ ਵੇਚਣ ਲੱਗੇ, ਉਹਨਾਂ ਤੇ ਉਹ ਮਾਲਕ ਤੇ ਜ਼ਮੀਨ ਤੇ ਓਰੀਜਨਲ ਮਾਲਕ ਸੀ, ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਦੇ ਖਿਲਾਫ ਜਾਣੀ ਕਿ ਇੱਕ ਜਿੱਦਾਂ ਵੀ ਪ੍ਰੋਸੈਸ ਹੁੰਦਾ, ਐਸਡੀਐਮ ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈਗੀ ਹੈ। ਤੇ ਹੁਣ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਲ ਖਰੀਦੀ ਸੀ, ਉਹ ਉਹਦੇ ਕੋਲ ਮੰਗਣ ਲੱਗ ਪਏ ਪੈਸੇ ਵੀ, ਪਲੱਸ ਕਿ ਇਹ ਤੂੰ ਗਲਤ ਕੀਤਾ ਹੈ। ਇਹ ਉਸ ਚੀਜ਼ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਨੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ, ਨਹੀਂ ਜਦੋਂ ਲੱਭੇਗੀ ਨਹੀਂ ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ, ਉਹਨਾਂ ਤੇ ਹੀ ਲਾ ਦਿਆਂਗੇ। 24 ਘੰਟੇ ਦੇ ਅੰਦਰ ਅੰਦਰ ਇਸ ਚੀਜ਼ ਦਾ ਪਰਦਾ ਹੀ ਫਾਸ਼ ਕਰ ਦਿੱਤਾ। ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸ ਚੀਜ਼ ਨੂੰ ਇਸ ਪਾਸੇ ਲੈ ਕੇ ਜਾਵੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਕਿਹਾ ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ। ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ 'ਚ, ਇਹੀ ਉਹ ਫੜ ਲਏ ਨੇ। ਇਹਨੂੰ ਘਰੋਂ ਬਹਾਨਾ ਬਣਾ ਕੇ ਲੈ ਗਿਆ, ਕਿਉਂਕਿ ਉਹ ਹੈਗਾ ਸੀ, ਵਿਸ਼ਵਾਸ ਕਰਦਾ ਸੀ, ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ ਇੱਥੇ, ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ। ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ, ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤਫਤੀਸ਼ ਚੱਲ ਰਹੀ ਆ। ਨਹੀਂ, ਜਿੱਦਾਂ ਮੈਂ ਦੱਸਿਆ ਕਿ ਲਿਵ ਇਨ, ਅੱਜ ਕੱਲ੍ਹ ਜਿਹੜੀ ਟਰਮ ਚੱਲੀ ਹੈ ਲਿਵ ਇਨ ਮੈਰਿਜ।
ਕੀ ਵਿਆਹ ਸੀ?
ਨਹੀਂ, ਕੁਆਰਾ, ਕੁਆਰਾ ਇਨ ਦਾ ਸੈਂਸ ਕਿ ਲੀਗਲੀ ਮੈਰਿਡ ਨਹੀਂ ਹੈਗਾ।
ਕਤਲ ਦੀ ਇਹ ਵੱਡੀ ਵਾਰਦਾਤ ਬਠਿੰਡਾ ਤੋਂ ਸਾਹਮਣੇ ਆਈ ਸੀ, ਜਿੱਥੋਂ ਦੀ ਸਰਹੰਦ ਕਨਾਲ ਨਹਿਰ ਦੇ ਨੇੜਿਓਂ ਨੌਜਵਾਨ ਦੀ ਲਾਸ਼ ਮਿਲੀ ਸੀ ਤੇ ਆਖਰ ਪੁਲਿਸ ਨੇ ਕਾਤਲਾਂ ਨੂੰ ਬੇਨਕਾਬ ਕਰ ਦਿੱਤਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਪੁਲਿਸ ਵੱਲੋਂ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।